ਸਤਿ ਸ਼੍ਰੀ ਅਕਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਆਪਣੇ ਵਿਧਾਨ ਸਭਾ ਹਲਕਾ ਧੂਰੀ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਸਕੂਲ ਦੇ ਵਿਦਿਆਰਥੀਆਂ ਦੇ ਬੋਧਕ ਵਿਕਾਸ ਲਈ ਲਾਇਬ੍ਰੇਰੀ ਦਾ ਉਗਾਟਣ ਕੀਤਾ। ਹਲਕੇ ਦੇ ਲੋਕਾਂ ਨਾਲ ਮਿਲ ਕੇ ਗੱਲਬਾਤ ਵੀ ਕੀਤੀ। ਇਸ ਤੋਂ ਬਾਅਦ ਵਿਕਾਸ ਕਾਰਜਾਂ ਲਈ ਵਿਸ਼ੇਸ਼ ਤੌਰ ਤੇ ਗ੍ਰਾਂਟਾਂ ਵੀ ਵੰਡੀਆਂ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਜੋ ਗੱਲਾਂ ਬਾਤਾਂ মিডিਆ ਕਰਮੀਆਂ ਨਾਲ ਕੀਤੀਆਂ ਚਲੋ ਫਿਰ ਸੁਣਦੇ ਹਾਂ ਟੂਰੀ ਸ਼ਹਿਰ ਦੇ ਅ ਗਸਬੇ ਦੇ ਕੁਝ ਵਾਰ ਜਿਹੜੇ ਨੇ ਉਹਨਾਂ ਦੀਆਂ ਵੱਖ-ਵੱਖ ਧਰਮਸ਼ਾਲਾਵਾਂ ਉਹਨਾਂ ਦੀਆਂ ਦੌਸ਼ਾਲਾਵਾਂ ਜਿਉਂ ਉਹਨਾਂ ਦੇ ਜਿਹੜੇ ਐਨਜੀਓਜ਼ ਨੇ ਉਹਨਾਂ ਨੂੰ ਅ ਗ੍ਰਾਂਟਾਂ ਦਿੱਤੀਆਂ ਗਈਆਂ ਨੇ ਲਗਭਗ 3 ਕਰੋੜ 7 ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਪਾਰਡਨ ਜਿਹੜੇ ਸਸਤਾਮਾਂ ਨੇ ਉਹਨਾਂ ਨੂੰ ਡਿਸਟ੍ਰਿਬਿਊਟ ਕੀਤੇ ਗਏ ਨੇ ਇੱਕ ਲਾਇਬ੍ਰੇਰੀ ਲੋਕਾਂ ਰਪੇਤ ਕੀਤੀ ਗਈ ਹੈ ਇਹ ਕੱਲੂ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਗ੍ਰਾਂਟਾਂ ਮਿਲਣਗੀਆਂ ਸੋ ਧੂਰੀ ਦੇ ਲੋਕਾਂ ਨਾਲ ਜੋ ਵਾਰੇ ਕੀਤੇ ਸੀ ਉਹ ਪੂਰੇ ਕਰਨ ਤੇ ਲੱਗੇ ਹੋਏ ਆ ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ ਜਿਹੜਾ ਕਿ ਪੰਜਾਬ ਦੇ ਵਿੱਚ ਅ ਮੇਖਲਚ ਨੰਬਰ 1 ਤੇ ਚੱਲ ਰਿਹਾ ਕਿ ਜੋ ਕੋਈ ਵੀ ਆ ਕੇ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ ਕੋਈ ਮੰਤਰੀਆਂ ਸਹਾਣਤ ਕੰਮ ਹੈ ਜਾਂ ਕਿਸੇ ਮੈਂਬਰ ਕੰਮ ਹੈ ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ ਉਹ ਸ਼ਾਮ ਤੱਕ ਮੇਰੇ ਕੋਲ ਪਹੁੰਚ ਜਾਂਦੇ ਤੇ ਅਸੀਂ ਉਹਦਾ ਨਾਗਰਿਕ ਅਫਸਰ ਕੋਲੇ ਉਹਦੀ ਜਵਾਬਦੇਹੀ ਵੀ ਕੀਤੀ ਜਾਂਦੀ ਹੈ ਤੇ ਉਹਨਾਂ ਨਾਲ ਦੇ ਨਾਲ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਉਹਦੀ ਨੂੰ ਸਮਰਥਨ ਕੀਤਾ ਜਾਊਗਾ ਦੇਸ਼ ਭਗਤ ਕਾਂਗਰਸ ਵਾਲੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਮੇਰਾ ਕੰਮ ਚੱਲੇਗਾ ਜਿਹਨਾਂ ਅਨਮੋਲ ਦੇ ਨਾਮ ਤੇ ਫਿਰ ਵਾਪਸ ਲੈ ਲਿਆ ਜੀ ਆਪਣਾ ਅਮਨ ਰੋੜਾ ਜੀ ਨੇ ਕਨਵਰਟ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਅਸਲੀ ਵਜ੍ਹਾ ਜਿਹੜਾ ਆਪਣਾ ਵਾਪਸ ਲੈ ਲਿਆ ਪਾਰਟੀ ਵਿੱਚ ਰਹਿਣ ਦਾ ਇਹ ਫੈਸਲਾ ਕੀਤਾ ਠੀਕ ਹੈ ਬਾਲੂ ਜੀ ਕਿਉਂ ਦਿੱਤਾ ਕਿ ਦੇਖੋ ਸੰਘਨੋਂ ਦੇਖਦੇ ਨੇ ਅਮਨ ਜੀ ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈਂਦਾ ਅਨਮੋਲ ਕਰ ਮਾਨ ਸਾਡੇ ਮਨਿਸਟਰ ਕੈਬਨਿਟ ਮਨਿਸਟਰ ਹੈ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਹੈ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ ਸੋ ਮੈਂ ਵਧਾਈ ਦਿੰਦਾ ਇਸ ਗੱਲ ਨੂੰ ਸਰ ਤੁਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾਗਾ ਕਿਸ ਤਰ੍ਹਾਂ تسهੀਲਾ ਦਾ ਕੀਤਾਗਾ ਪਰ ਰਾਈਟ ਟੂ ਸਰਵਿਸ ਜਿਹੜੀ ਲੋਕਾਂ ਨੂੰ ਮਿਲਦੀ ਨਹੀਂ ਉਹ ਆਈਟੀ ਦੇ ਵਿੱਚ ਫੇਰ ਫਾਈਲਾਂ ਪਈਆਂ ਰਹਿੰਦੀਆਂ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਫਿਕਸ ਹੋ ਸਕੇ ਤੇ ਕੰਮ ਹੋ ਉੱਤਰੇ ਨਹੀਂ ਨਹੀਂ ਇਸ ਤਰ੍ਹਾਂ ਦੀ ਕੀਰਤੀ ਕੋਈ ਗੱਲ ਨਹੀਂ ਪਰ ਹਜੇ ਕੁਝ ਕਿਉਂਕਿ ਅਸੀਂ ਕੁਝ ਕੁਝ تسهیلات ਦੇ ਪਾਇਲਟ ਰਕਮ ਚੱਲ ਰਹੇ ਆ ਅਸੀਂ ਚੈੱਕ ਕਰਕੇ ਦੇਖ ਲਈਏ ਕਿ ਕਮੀਆਂ ਰਹਿੰਦੀਆਂ ਨੇ ਤੇ ਜਿਹਨ ਮੋਹਾਲੀ ਤੋਂ ਇਹ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ ਤੇ ਜੇ ਕੋਈ ਕਮੀ ਆਉਂਦੀ ਹੈ ਕਿ ਵਾਪਸ ਆ ਜਾਣੀ ਹੈ ਜਾਂ ਰਹਾ ਪਿਆ ਜਾਣੀ ਕਈ ਕੰਮਾਂ ਚ ਸ਼ਾਇਦ ਕਮੀ ਰਹਿੰਦੀ ਹੋਵੇ ਕੋਈ ਉਹਨੂੰ ਵੀ ਅਪਡੇਟ ਕਰ ਇਹ ਨਗਰ ਕੌਂਸਲ ਦੇ ਵਿੱਚ ਰਾਸ਼ਟਰ ਇਹ ਕੀਤਾ ਨਾ ਫਾਈਲ ਆਨਲਾਈਨ ਕੀਤਾ ਹੈ ਨਗਰ ਕੌਂਸਲ ਦੇ ਵਿੱਚ ਚੱਲਦਾਗਾ ਕਾਫੀ ਟਾਈਮ ਤੇ ਚੱਲੇ ਪਰ ਉਹ ਪ੍ਰੋਪਰ ਚੱਲ ਨਹੀਂ ਰਿਹਾ ਜੀ। ਉਹ ਆਈਡੀ ਦੇ ਵਿੱਚ ਟਾਈਮ ਬੌਂਡ ਨਹੀਂ ਕੀਤਾ ਹੋਇਆ। ਉਹ ਆਈਡੀ ਦੇ ਵਿੱਚ ਅਕਸਰ ਆਪਣਾ ਸਾਰਾ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ। ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ। ਸਿਸਟਮ ਜਿਹੜਾ ਹੈ ਉਹਨੂੰ ਸਰਵਰ ਜਿਹੜੇ ਨੇ ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ। ਪਰ ਸਾਡੀ ਨੀਅਤ ਦੇ ਵਿੱਚ ਕੋਈ ਗੋਲਟੀ ਤੇ ਹੁਣ ਆਰ ਦੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਉਣੀ। ਸਰਕਾਰ ਕੋਈ ਗੋਲਟੀ ਕਹਿੰਦੇ ਨੇ ਕਿ ਅਰਦਾਸ ਕਰ ਦਿਓਰ ਆਪਾਂ ਕਿ ਦੁਬਾਰਾ ਤਾਂ ਬਿਲਕੁਲ ਪੇਚਾ ਤੋਂ ਉਹਦੇ ਨਾਲ ਪਵੇ। ਮੈਂ ਅਰਦਾਸ ਕਰਦਾ ਹਾਂ। ਕਿਉਂਕਿ ਦੇਖੋ ਪਾਰਟੀ ਦਾ ਪੂਜੀ ਦਾ ਪਾਰਟ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ। ਬਾਕੀ ਤੇ ਲੋਕ ਨੇ ਜੀ। ਅਸੀਂ ਤਾਂ ਪਬਲਿਕ ਨੇ ਲੋਕ ਜਿਹੜੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ। ਸੋ ਜੋ ਵੀ ਜਿਹਨੂੰ ਵੀ ਉਹ ਟਿਕਟ ਦੇਣਗੇ। ਬਾਕੇ ਚ ਭਰੂਗਾ। ਲੋ ਆਪ ਦਾ ਪ੍ਰੋਗਰਾਮ ਰੱਖਣਗੇ ਜਾ ਕੇ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਣਗੇ। ਅਸੀਂ ਆਪਣੀ ਪਾਰਟੀ ਦੇ ਪ੍ਰੋਗਰਾਮ ਰੱਖਾਂਗੇ। ਅਸੀਂ ਪਬਲਿਕ ਲਈ ਫੈਸਲਾ ਕਰਾਂਗੇ।